ਇਸ ਫਿਲਮ 'ਚ ਅਸੀਂ ਇਹੀ ਦਿਖਾਇਆ ਕਿ ਗੋਰੇ ਆਪਦੇ ਪੂਰੇ ਤਕਨੀਕੀ ਬਹੁਤ ਤਕੜੇ ਸੰਦਾਂ ਨਾਲ ਆਪਦੀ ਖੇਤੀ ਕਰਦੇ। ਜਿਹੜਾ ਸਾਡਾ ਪੰਜਾਬ ਦੀ ਖੇਤੀ ਹੈ, ਜਿੱਦਾਂ ਅਸੀਂ ਇੱਥੇ ਖੇਤੀ ਕਰਦੇ ਹਾਂ, ਅਸੀਂ ਉੱਥੇ ਉਸੇ ਖੇਤੀ ਦੇ ਨਾਲ ਅਸੀਂ ਉਹਨਾਂ ਨਾਲ ਟੱਕਰ ਲੈਂਦੇ ਹਾਂ।
ਫਿਲਮ ਹਲੂਣਾ ਦਊਗੀ ਕਿ ਅਸੀਂ ਬੱਚੇ ਬਾਹਰ ਕਿਉਂ ਭੇਜਦੇ। ਉੱਥੇ ਵਾਲਿਆਂ ਨੂੰ ਵੀ ਇਹ ਆਊ ਕਿ ਅਸੀਂ ਜੇ ਇੰਨਾ ਹੀ ਕੰਮ ਅਸੀਂ ਪੰਜਾਬ 'ਚ ਕਰ ਲੈਂਦੇ। ਪੰਜਾਬੀ ਤਰੀਕੇ ਨਾਲ ਗੋਰਿਆਂ ਤੋਂ ਵਧੀਆ ਫਸਲ, ਵਧੀਆ ਫਸਲ ਗੋਰਿਆਂ ਤੋਂ ਵੀ ਵੱਧ। ਬਹੁਤ ਸੋਹਣਾ ਸੀਨ ਹੈ ਕਿ ਪੰਜਾਬੀ ਕਿਤੇ ਵੀ ਮਿਹਨਤ ਕਰਦੇ ਨੇ ਆਪਦੇ ਸਟਾਈਲ ਨਾਲ ਹੀ, ਇਹ ਨਹੀਂ ਕਿ ਗੋਰਿਆਂ ਤੋਂ ਪਿੱਛੇ ਰਹਿ ਜਾਣਗੇ। ਗੋਰਿਆਂ ਦੇ ਖੇਤਾਂ 'ਚ ਛੋਟੇ ਛੋਟੇ ਘਰ ਹੁੰਦੇ ਸੀ, ਸਾਨੂੰ ਪੰਜਾਬੀਆਂ ਨੂੰ ਵੱਡੇ ਵੱਡੇ ਘਰਾਂ 'ਚ ਰਹਿਣ ਦੀ ਆਦਤ ਹੈ। ਉੱਥੇ ਖੇਤਾਂ 'ਚ ਵੱਡੇ ਵੱਡੇ ਫਾਰਮ ਹਾਊਸਸ ਬਣਾਏ ਨੇ, ਕਾਮਯਾਬ ਵੀ ਹੋਏ ਆ। ਉਹ ਥੱਲੇ ਬੇਸਮੈਂਟ 'ਚ ਦੋ ਚਾਰ ਗਦੈਲੇ ਸਿੱਟ ਕੇ ਉਹਦੇ ਉੱਤੇ ਪੰਜ ਪੰਜ, ਸੱਤ ਸੱਤ, ਅੱਠ ਅੱਠ ਮੁੰਡੇ, ਕੁੜੀਆਂ ਵੀ ਐਈਂ ਪਈਆਂ ਹੁੰਦੀਆਂ ਨੇ। ਉਦੋਂ ਬੜਾ ਤਰਸ ਆਉਂਦਾ, ਬਹੁਤ tough ਹੈ ਜੋ ਜਿਉਂ ਰਹੇ ਨੇ ਬੱਚੇ ਸਾਡੇ। ਉਹ ਸਿੱਖਿਆ ਇਹ ਫਿਲਮ ਦਊਗੀ।
ਇਸ ਫਿਲਮ 'ਚ ਅਸੀਂ ਇਹੀ ਦਿਖਾਇਆ ਕਿ ਗੋਰੇ ਆਪਦੇ ਪੂਰੇ ਤਕਨੀਕੀ ਬਹੁਤ ਤਕੜੇ ਸੰਦਾਂ ਨਾਲ ਆਪਦੀ ਖੇਤੀ ਕਰਦੇ ਤੇ ਅਸੀਂ ਜਿਹੜਾ ਸਾਡਾ ਪੰਜਾਬ ਦੀ ਖੇਤੀ ਹੈ, ਜਿੱਦਾਂ ਅਸੀਂ ਇੱਥੇ ਖੇਤੀ ਕਰਦੇ ਹਾਂ, ਅਸੀਂ ਉੱਥੇ ਉਸੇ ਖੇਤੀ ਦੇ ਨਾਲ ਅਸੀਂ ਉਹਨਾਂ ਨਾਲ ਟੱਕਰ ਲੈਂਦੇ ਹਾਂ। ਤੇ ਜੋ ਹੁੰਦਾ ਹੈ, ਉਹ ਹਾਸੀਆਂ ਖੇਡੀਆਂ ਹੁੰਦੀਆਂ ਨੇ, ਉਹ ਫਿਲਮ ਦੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਔਰ ਗੋਰੇ ਉੱਧਰ ਵੀ ਮਿਹਨਤੀ ਹੈ ਵੈਸੇ ਤਾਂ। ਆਪਾਂ ਕਿ ਦੇਖਿਆ ਸੀ ਖੇਤਾਂ ਦੇ ਵਿੱਚ ਉਹਨਾਂ ਦੇ, ਜਿਵੇਂ ਸੋਹੀ ਸਾਹਿਬ ਨੇ ਦੱਸਿਆ ਸੀ, ਉਹ ਗੋਰੇ ਦੇ ਫਾਰਮ ਤੇ ਹੀ ਅਸੀਂ ਕਰ ਰਹੇ ਸੀ, ਸ਼ੂਟ ਕੀਤਾ ਸਾਰਾ। ਤੇ ਉੱਥੇ ਦੀ ਖੇਤੀ, ਉੱਥੇ ਉਹਨਾਂ ਨੇ ਹੋਰ ਬਹੁਤ ਚੀਜ਼ਾਂ ਜਿਹੜੀਆਂ ਮੈਂ ਫੀਲ ਕੀਤੀਆਂ, ਜਿੱਦਾਂ ਉਹ ਸਰ ਨੇ ਦੱਸਿਆ ਵੀ ਉਹ ਖੇਤ ਵਿੱਚ ਫਾਰਮਿੰਗ ਤਾਂ ਕਰਦੇ ਸੀ, ਉਹਨਾਂ ਨੇ ਆਪਦੇ ਜਿੱਦਾਂ ਪਸ਼ੂ ਰੱਖੇ ਹੋਏ ਸੀ ਨਾਲ ਨਾਲ, ਉਹਨਾਂ ਨੇ ਦੁੱਧ ਦਾ ਕੰਮ ਹੋਰ ਸੀ ਉਹਨਾਂ ਦਾ, ਨਾਲ ਉਹਨਾਂ ਨੇ ਆਈਸਕ੍ਰੀਮ ਦਾ ਖੋਲ੍ਹਿਆ ਹੋਇਆ ਸੀਗਾ। ਸੈਟਰਡੇ ਸੰਡੇ ਉਹ ਲੋਕਾਂ ਨੂੰ ਆਪਦਾ ਫਾਰਮ ਦਿਖਾਉਂਦੇ ਸੀਗੇ, ਨਾਲ ਨਾਲ ਆਈਸਕ੍ਰੀਮ ਵਿਕਦੀ ਸੀ ਉਹਨਾਂ ਦੀ। ਸੋ ਉਹਨਾਂ ਦੇ ਪੱਕੇ ਸੀ। ਸੋ ਨਾਲ ਨਾਲ ਉਹਨਾਂ ਨੇ ਆਪਦੇ ਕਿੱਤੇ ਹੋਰ ਸ਼ੁਰੂ ਕੀਤੇ ਹੋਏ ਨੇ। ਸੋ ਮੈਨੂੰ ਲੱਗਦਾ ਵੈਸੇ ਆਪਣੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਹੌਲੀ ਹੌਲੀ ਸ਼ੁਰੂ ਹੋ ਰਹੀ ਹੈ ਤੇ ਮੈਨੂੰ ਲੱਗਦਾ ਹੈ ਸਾਡੀ ਫਿਲਮ ਦੇਖਣ ਤੋਂ ਬਾਅਦ ਹੋਰ ਵੀ ਉਤਸ਼ਾਹਿਤ ਹੋਵਾਂਗੇ ਤੇ ਆਪਾਂ ਨਾਲ ਨਾਲ ਖੇਤੀ ਦੇ ਹੋਰ ਵੀ ਅਸੀਂ ਜਿਹੜਾ ਖੇਤਾਂ ਦੇ ਵਿੱਚੋਂ ਹੀ ਅਸੀਂ ਆਪਦਾ ਹੋਰ ਰੈਵਨਿਊ ਜਿਹੜਾ ਹੈਗਾ ਜਨਰੇਟ ਕਰ ਸਕਾਂਗੇ।
ਅਰਮਾਨ ਹੋਰਾਂ ਨੇ ਉਹ ਗੱਲ ਕੀਤੀ ਹੈ ਕਿ ਉੱਥੇ ਗਾਵਾਂ ਮੱਝਾਂ ਸੀ ਉਹਨਾਂ ਦੀਆਂ, ਉਹ ਆਈਸਕ੍ਰੀਮ ਸੈਟਰਡੇ ਸੰਡੇ। ਉਹ ਇੱਥੇ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਨੇ। ਸਾਡੇ ਜਿਹੜੀ ਪਾਣੀ ਦੀ ਘਾਟ ਅੱਗੇ ਮੂੰਹ ਪਾੜੀ ਖੜ੍ਹੀ ਹੈ, ਡਰ ਲੱਗਦਾ ਹੈ ਕਿ ਜੇ ਕਾਲ ਪੈ ਗਿਆ, ਪਾਣੀ ਨਾ ਰਿਹਾ, ਕੀ ਕਰਾਂਗੇ? ਪਾਣੀ, ਪਾਣੀ ਜ਼ਿੰਦਗੀ ਹੈ। ਬਾਬਾ ਨਾਨਕ ਨੇ ਵੀ ਕਿਹਾ ਹੈ, ਪੌਣ ਪਾਣੀ, ਪੌਣ ਵੀ ਸਾਫ਼ ਸੁਥਰੀ ਤਾਂ ਹੀ ਰਹੂ ਜੇ ਬਰਸਾਤਾਂ ਹੋਣਗੀਆਂ, ਜੇ ਪਾਣੀ ਹੋਊ, ਜ਼ਿੰਦਗੀ ਤਾਂ ਹੀ ਹੈ। ਸਾਡੀ ਬਾਡੀ ਦੇ ਵਿੱਚ ਪਤਾ ਕਿੰਨੇ ਪਰਸੈਂਟ ਪਾਣੀ, ਪਾਣੀ ਹੈ ਜ਼ਿਆਦਾ, ਲਿਕੁਇਡ ਜ਼ਿਆਦਾ ਹੈ। ਤੇ ਉਹ ਜੇ ਪਾਣੀ ਖਤਮ ਹੋ ਗਿਆ, ਸਾਡੀ ਜ਼ਿੰਦਗੀ ਖਤਮ ਹੈ। ਉਹਦੇ ਵਾਸਤੇ ਕੋਸ਼ਿਸ਼ ਇਸ ਫਿਲਮ 'ਚ ਇਹੀ ਕੀਤੀ ਹੈ ਕਿ ਥੋੜ੍ਹੀ ਜਿਹੀ ਠੇਠ ਪੰਜਾਬੀ 'ਚ ਕਹਿੰਦੇ ਆ, ਸੁਰਤ ਆ ਜੇ, ਸੁਰਤ, ਹਲੂਣਾ, ਫਿਲਮ ਹਲੂਣਾ ਦਊਗੀ ਕਿ ਅਸੀਂ ਬੱਚੇ ਬਾਹਰ ਕਿਉਂ ਭੇਜਤੇ। ਉੱਥੇ ਵਾਲਿਆਂ ਨੂੰ ਵੀ ਇਹ ਆਊ ਕਿ ਅਸੀਂ ਜੇ ਇੰਨਾ ਹੀ ਕੰਮ ਅਸੀਂ ਪੰਜਾਬ 'ਚ ਕਰ ਲੈਂਦੇ। ਫਿਲਮ ਦੇ ਵਿੱਚ ਇਹ ਵੀ ਗੱਲ ਹੈ ਕਿ ਪੰਜਾਬੀ ਤਰੀਕੇ ਨਾਲ ਗੋਰਿਆਂ ਤੋਂ ਵਧੀਆ ਫਸਲ, ਵਧੀਆ ਫਸਲ, ਗੋਰਿਆਂ ਤੋਂ ਵੀ ਵੱਧ। ਉਹ ਬਹੁਤ ਸੋਹਣਾ ਸੀਨ ਹੈ ਕਿ ਪੰਜਾਬੀ ਕਿਤੇ ਵੀ ਮਿਹਨਤ ਕਰਦੇ ਨੇ ਆਪਦੇ ਸਟਾਈਲ ਨਾਲ ਹੀ, ਲੇਕਿਨ ਇਹ ਨਹੀਂ ਕਿ ਗੋਰਿਆਂ ਤੋਂ ਪਿੱਛੇ ਰਹਿ ਜਾਣਗੇ। ਜਿਹੜੀ ਉਪਜ ਹੈ, ਪੈਦਾਵਾਰ ਹੈ, ਵੱਧ ਕਰਕੇ ਦਿਖਾਉਂਦੇ ਨੇ, ਵੱਧ ਮਿਹਨਤ ਕਰਦੇ ਨੇ। ਸਰੀ 'ਚ ਅਸੀਂ ਪਹਿਲਾਂ ਪਹਿਲਾਂ ਗਏ ਸੀ, ਉੱਥੇ ਦੇਖਿਆ ਕਿ ਗੋਰਿਆਂ ਦੇ ਖੇਤਾਂ 'ਚ ਛੋਟੇ ਛੋਟੇ ਘਰ ਹੁੰਦੇ ਸੀ। ਸਾਨੂੰ ਪੰਜਾਬੀਆਂ ਨੂੰ ਵੱਡੇ ਵੱਡੇ ਘਰਾਂ 'ਚ ਰਹਿਣ ਦੀ ਆਦਤ ਹੈ। ਉੱਥੇ ਖੇਤਾਂ 'ਚ ਵੱਡੇ ਵੱਡੇ ਫਾਰਮ ਹਾਊਸਸ ਬਣਾਏ ਨੇ, ਕਾਮਯਾਬ ਵੀ ਹੋਏ ਆ ਉਹਦੇ 'ਚ। ਪਹਿਲੀਆਂ ਜਿਹੜੀਆਂ ਪੀੜ੍ਹੀਆਂ ਗਈਆਂ ਸੀ, ਇੱਕ ਪੀੜ੍ਹੀ ਤਾਂ ਇਹ ਹਰਜਾਨਾ ਦਿੰਦੀ ਦਿੰਦੀ ਹੈ, ਉਹਨੂੰ ਖੜ੍ਹੇ ਹੋਣ ਨੂੰ, ਆਪਣੇ ਘਰ ਬਣਾਉਣ ਨੂੰ, ਆਪਣੇ ਜਿਹੜੇ ਲੋਨ ਲੈਂਦੇ ਨੇ ਉਹਨਾਂ ਦੇ ਪੈਸੇ ਵਾਪਸ ਕਰਨ ਨੂੰ, ਇੱਕ ਪੂਰੀ ਇੱਕ ਪੀੜ੍ਹੀ ਉਹਦੇ 'ਚ ਖਪਤ ਹੋ ਜਾਂਦੀ ਹੈ। ਉਹਦੇ ਤੋਂ ਬਚਣ ਵਾਸਤੇ ਕੋਸ਼ਿਸ਼ ਇਹ ਚਾਹੀਦੀ ਹੈ ਕਿ ਐਜੂਕੇਟਡ ਬੱਚੇ ਬਾਹਰ ਜਾਣ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਵੀ ਅੱਛੀਆਂ ਮਿਲਦੀਆਂ, ਇੱਜ਼ਤ ਮਿਲਦੀ ਹੈ। ਜਿਹੜੇ ਘੱਟ ਪੜ੍ਹੇ ਲਿਖੇ, 10+2, ਭੱਜ ਲਓ ਬਾਹਰ ਨੂੰ, ਉਹਨਾਂ ਦਾ ਹਾਲ ਬਹੁਤ ਮਾੜਾ ਹੁੰਦਾ। ਸੋ ਬਾਹਰ ਜਾਣ ਦੇ ਮੈਂ ਕੋਈ ਇਹ ਨਹੀਂ ਕਿ ਸਾਡੀ ਫਿਲਮ ਅਗੇਂਸਟ ਹੈ, ਪਰ ਬਿਨਾਂ ਪੜ੍ਹਾਈਆਂ ਤੋਂ ਤੁਰ ਜਾਣਾ, ਉਹ ਜਿਹੜੇ ਟਰੱਕਾਂ ਵਾਲੇ ਮੁੰਡੇ ਨੇ ਉਹਨਾਂ ਦਾ ਹਾਲ ਪੁੱਛ ਕੇ ਦੇਖਣਾ ਚਾਹੀਦਾ। ਕਈ ਵਾਰੀ ਉੱਥੋਂ ਕਈ ਮੁੰਡਿਆਂ ਦੇ ਫੈਨ ਦੇ ਫੋਨ ਆਉਂਦੇ ਨੇ, ਉਹ ਵਿਚਾਰੇ ਚਾਅ ਚਾਅ ਦੇ ਵਿੱਚ ਉਹ WhatsApp ਤੇ ਫੋਨ ਕਰਨਗੇ, ਫੋਨ ਕਰਕੇ, "ਓਏ, ਉਹ ਦੇਖ, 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 ਦੇਖ।" ਉਹਨਾਂ ਨੂੰ ਦੇਖੀਦਾ ਉੱਥੇ ਥੱਲੇ ਬੇਸਮੈਂਟ 'ਚ ਦੋ ਚਾਰ ਗਦੈਲੇ ਸਿੱਟ ਕੇ ਉਹਦੇ ਪੰਜ ਪੰਜ, ਸੱਤ ਸੱਤ, ਅੱਠ ਅੱਠ ਮੁੰਡੇ, ਕੁੜੀਆਂ ਵੀ ਐਈਂ ਪਈਆਂ ਹੁੰਦੀਆਂ ਨੇ। ਉਦੋਂ ਬੜਾ ਤਰਸ ਆਉਂਦਾ, ਓਏ ਬੇਵਕੂਫੋ, ਕਿਉਂ, ਕਿਉਂ? ਅਜੇ ਵੀ ਤੁਸੀਂ ਇੱਥੇ ਨੂੰ ਮਾਪਿਆਂ ਨੂੰ ਝੂਠ ਬੋਲ ਬੋਲ ਕੇ, "ਨਹੀਂ, ਨਹੀਂ, ਮੈਂ ਚੱਕੀ ਜਾਨਾ ਫੱਟੇ ਜੀ, ਮੈਂ ਆਹ ਕਰੀ ਜਾਨਾ, ਉਹ ਕਰੀ ਜਾਨਾ।" ਲੇਕਿਨ ਉਹ ਜ਼ਿੰਦਗੀ ਬਹੁਤ ਬਹੁਤ tough ਹੈ ਜੋ ਜਿਉਂ ਰਹੇ ਨੇ ਬੱਚੇ ਸਾਡੇ। ਉਹ ਸਿੱਖਿਆ ਇਹ ਫਿਲਮ ਦਊਗੀ।